ਮੇਰੇ ਤੇ ਵੀ ਤਿੰਨ ਪਰਚੇ ਦਰਜ ਕੀਤੇ ਗਏ ਸੀਗੇ, ਜਿਹਦੇ 'ਚ ਇੱਕ ਪਰਚਾ ਬੜਾ ਹੈਰਾਨਗੀ ਵਾਲਾ, ਇੱਕ ਪਰਚਾ ਦਿੱਤਾ ਕਿ ਮੈਂ ਚਾਰ ਸੌ ਵੀਹ ਕੀਤੀ ਹੈ ਪੱਚੀ ਬੰਦਿਆਂ ਨਾਲ, ਜਿਹਦੇ 'ਚ ਮੈਂ ਬਰੀ ਹੋ ਚੁੱਕਿਆ। ਉਸ ਤੋਂ ਬਾਅਦ ਪੁਲਿਸ ਵਾਲੇ ਮੇਰੇ ਨਾਲ ਰਾਜੀਨਾਮਾ ਕਰਦੇ ਸੀ, ਮੈਂ ਨਹੀਂ ਕੀਤਾ। ਸੰਜੀਵ ਕੁਮਾਰ ਐਸਐਚਓ ਜਿਹੜਾ ਹੈਗਾ, ਮੈਨੂੰ ਖੁਦ ਬੁਲਾਇਆ ਸੀ, ਮੇਰੇ ਕੋਲ ਉਹਦੀ ਰਿਕਾਰਡਿੰਗ ਹੈ।
ਤਿੰਨ ਐਫ ਆਈ ਆਰ ਦਰਜ ਹੋਈਆਂ ਸੀਗੀਆਂ, ਇੱਕ ਬੱਤੀ ਨੰਬਰ ਮੁਕੱਦਮਾ ਹੈ, ਇੱਕ ਸੌ ਤਿੰਨ ਨੰਬਰ ਮੁਕੱਦਮਾ ਹੈ, ਇੱਕ ਸੌ ਛੱਬੀ ਨੰਬਰ ਮੁਕੱਦਮਾ ਹੈ, ਜਿਹਦੇ ਵਿੱਚ ਸੁਨੀਲ ਜਿੰਦਲ ਤੇ ਤਿੰਨ ਪਰਚੇ ਦਰਜ ਹੋਏ ਸੀ। ਦੋ ਕੋਟਕਪੂਰੇ ਹੋਇਆ ਸੀ, ਇੱਕ ਫਰੀਦਕੋਟ ਹੋਇਆ ਸੀ। ਇੱਕ ਕਬਾੜੀਏ ਤੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਸੀ ਤੇ ਉਲਟਾ ਪਰਚਾ ਦਰਜ ਕਰਤਾ ਪੱਤਰਕਾਰ ਤੇ। ਉਸ ਤੋਂ ਪਹਿਲਾਂ ਵੀ ਹੁਣ ਉਹਦਾ ਕੋਈ ਕੰਪਲੇਂਟਡ ਹੀ ਹੈ ਨਹੀਂ। ਅਗੇ ਮੁਖਬਰ ਨੇ ਇਤਲਾਹ ਦਿੱਤੀ ਆ ਵੀ ਸੁਨੀਲ ਜਿੰਦਲ ਇਦਾਂ ਕਰਦਾ, ਉਦਾਂ ਕਰਦਾ, ਉਦੋਂ ਵੀ ਐਫ ਆਈ ਆਰ ਪੱਤਰਕਾਰ ਤੇ ਕਰਤੀ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਆਹ ਤੁਹਾਡਾ ਜਿਹੜਾ ਰਵੱਈਆ ਹੈਗਾ ਪੱਤਰਕਾਰਾਂ ਪ੍ਰਤੀ, ਇਹ ਠੀਕ ਨਹੀਂ ਹੈ। ਪਰਚਿਆਂ ਨੂੰ ਖਾਰਜ ਕਰੋ, ਨਹੀਂ ਅਸੀਂ ਇਹਦਾ ਵੀ ਰੂਪਰੇਖਾ ਕਰਕੇ ਤਿਆਰ ਆ। ਬੱਤੀਆਂ ਵਾਲਾ ਚੌਂਕ ਦੂਰ ਨਹੀਂ, ਅਸੀਂ ਹੋਰ ਜਿਹੜਾ ਵੱਡਾ ਜਿਹੜਾ ਕਾਫਲਾ ਬਣਾਵਾਂਗੇ।
ਹੈਰਾਨਗੀ ਦੀ ਗੱਲ ਇਹ ਹੈ ਕਿ ਜਦੋਂ ਪਰਚਾ ਦਿੱਤਾ ਹੈ, ਵੀਹ ਪੱਚੀ ਬੰਦੇ ਨੇ ਠੱਗੀ ਮਾਰੀ ਹੈ। ਉਹ ਬੰਦੇ ਮੈਨੂੰ ਨਹੀਂ ਜਾਣਦੇ, ਮੈਂ ਉਹਨੂੰ ਨਹੀਂ ਜਾਣਦਾ। ਉਹ 'ਚ ਮੈਂ ਬਰੀ ਹੋਇਆ। ਪੁਲਿਸ ਨੇ ਮੈਨੂੰ ਕਿਹਾ ਸਾਡਾ ਰਾਜੀਨਾਮਾ ਕਰ ਲੈ ਪਰਚਾ ਦੇਣ ਤੋਂ ਬਾਅਦ। ਦੂਜੇ ਦਿਨ ਬਾਅਦ ਹੀ ਮੈਂ ਨਹੀਂ ਵਕੀਲ ਆ ਜਿਹੜਾ ਕੋਟਕਪੂਰੇ ਦਾ, ਉਹਨੂੰ ਬੁਲਾਇਆ। ਸੰਜੀਵ ਕੁਮਾਰ ਐਸਐਚਓ ਨੇ ਕਿਹਾ ਸਾਡਾ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਹਰਫੂਲ ਐਸਆਈ ਨੇ ਮਿੰਨਤਾਂ ਕੀਤੀਆਂ, ਕਈ ਪੱਤਰਕਾਰਾਂ ਨੂੰ ਕਿਹਾ ਵੀ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ।
ਪੱਤਰਕਾਰ ਭਾਈਚਾਰਾ
ਉਹ ਵੀਹ ਪੱਚੀ ਜਣੇ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਕਲਾਬੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਸਾਡੇ ਨਾਲ ਸਾਡੇ ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਸੁਨੀਲ ਜਿੰਦਲ ਜੀ ਇੱਥੇ ਪਹੁੰਚੇ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਅੱਜ ਇਹ ਕੰਮ ਕੀਤਾ ਜਾ ਰਿਹਾ। ਅੱਜ ਜੋ ਬਲਕਾਰ ਸਿੱਧੂ ਐਮਐਲਏ ਦਾ ਪੁਤਲਾ ਸਾੜਿਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪ੍ਰੈਸ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਪ੍ਰੈਸ ਕਲੱਬ ਦਾ ਮੈਂ ਪ੍ਰਧਾਨ ਹਾਂ, ਤਾਂ ਉਸ ਨੂੰ ਲੈ ਕੇ ਅੱਜ ਸਾਰੇ ਜਥੇਬੰਦੀਆਂ ਨੂੰ ਸੁਨੇਹਾ ਦਿੱਤਾ ਸੀ, ਪੱਤਰਕਾਰ ਭਾਈਚਾਰੇ ਨੂੰ ਸੁਨੇਹਾ ਦਿੱਤਾ ਸੀ। ਉਸ ਨੂੰ ਲੈ ਕੇ ਅੱਜ ਜਿਹੜੇ ਹੈਗੇ ਸਾਰੇ ਜਥੇਬੰਦੀ ਜਿਹੜੇ ਪਹੁੰਚੇ ਆ ਤੇ ਪਹੁੰਚਣ ਵਾਲੇ ਆ, ਟਾਈਮ ਹਜੇ ਸਮਾਂ ਪਿਆ ਥੋੜਾ ਜਿਹਾ। ਬਲਕਾਰ ਸਿੱਧੂ ਦੇ ਜਿਹੜੇ ਸਿਫਾਰਸ਼ ਤੇ ਇੱਕ ਮਨਜਿੰਦਰ ਜੀ ਜੀਤ ਸਿੱਧੂ ਦੇ ਉੱਤੇ ਜਿਹੜਾ ਹੈਗਾ ਇੱਕ ਪਰਚਾ ਦਰਜ ਹੋਇਆ ਸੀਗਾ ਪੱਤਰਕਾਰ ਨੇ, ਤਾਂ ਉਸ ਨੂੰ ਲੈ ਕੇ ਸੰਘਰਸ਼ ਜਿਹੜਾ ਕੀਤਾ ਜਾ ਰਿਹਾ ਕਿ ਉਸ ਪਰਚੇ ਨੂੰ ਜਿਹੜਾ ਹੈਗਾ ਕੈਂਸਲ ਕੀਤਾ ਜਾਵੇ। ਤਾਂ ਉਸ ਨੂੰ ਲੈ ਕੇ ਕਾਫੀ ਜਥੇਬੰਦੀਆਂ ਜਿਹੜੇ ਹੈਗੇ ਉਹ ਇਕੱਠੇ ਹੋਏ ਸੀਗੇ, ਤਾਂ ਹੋਰ ਵੀ ਪਹੁੰਚ ਰਹੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਉਧਰ ਵੀ ਘੁਮਾ ਦਿਓ, ਉਧਰ ਵੀ ਕਾਫੀ ਜਿਹੜੇ ਹੈਗੇ ਜਿਹੜੇ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਖੜਾ ਹੈਗਾ। ਤਾਂ ਸਾਰੇ ਜਥੇਬੰਦੀਆਂ ਦੇ ਪੱਤਰਕਾਰ ਇੱਥੇ ਪਹੁੰਚੇ ਆ। ਤਾਂ ਇਹੋ ਜਿਹੇ ਨਜਾਇਜ਼ ਜਿਹੜੇ ਪਰਚੇ ਜਿਹੜੇ ਕਹਿਣੇ ਦੇਣੇ ਆ, ਪੱਤਰਕਾਰਾਂ ਦਾ ਮੂੰਹ ਬੰਦ ਕਰਵਾਉਣਾ, ਇਸ ਤਰ੍ਹਾਂ ਬੰਦ ਨਹੀਂ ਹੋਊਗਾ। ਤੁਹਾਨੂੰ ਮੈਂ ਸ਼ਾਰਟ ਦੇ ਵਿੱਚ ਇੱਕ ਦੱਸ ਦਵਾਂ, ਮੇਰੇ ਤੇ ਵੀ ਤਿੰਨ ਪਰਚੇ ਦਰਜ ਕੀਤੇ ਗਏ ਸੀਗੇ, ਜਿਹਦੇ ਵਿੱਚ ਇੱਕ ਪਰਚਾ ਬੜਾ ਹੈਰਾਨਗੀ ਵਾਲਾ, ਇੱਕ ਪਰਚਾ ਦਿੱਤਾ ਕਿ ਮੈਂ ਚਾਰ ਸੌ ਵੀਹ ਕੀਤੀ ਹੈ ਪੱਚੀ ਬੰਦਿਆਂ ਨਾਲ, ਜਿਹਦੇ 'ਚ ਮੈਂ ਬਰੀ ਹੋ ਚੁੱਕਿਆ। ਉਸ ਤੋਂ ਬਾਅਦ ਪੁਲਿਸ ਵਾਲੇ ਮੇਰੇ ਨਾਲ ਰਾਜੀਨਾਮਾ ਕਰਦੇ ਸੀ, ਮੈਂ ਨਹੀਂ ਕੀਤਾ। ਸੰਜੀਵ ਕੁਮਾਰ ਐਸਐਚਓ ਜਿਹੜਾ ਹੈਗਾ, ਉਹ ਨਹੀਂ ਉਹਨੇ ਇਹ ਮੈਨੂੰ ਖੁਦ ਬੁਲਾਇਆ ਸੀ, ਮੇਰੇ ਕੋਲ ਉਹਦੀ ਰਿਕਾਰਡਿੰਗ ਹੈ, ਠੀਕ ਹੈ, ਤੇ ਕਿਹਾ ਵੀ ਇਹ ਜਿਹੜਾ ਹੈਗਾ ਸਾਦਕ ਰੋਡ ਤੋਂ ਆਉਂਦਾ ਪਿਆ ਸੀਗਾ। ਮੇਰੇ ਕੋਲ ਸਾਰੀਆਂ ਰਿਕਾਰਡਿੰਗ ਹੈ ਜਿਹੜੇ ਜਿਹੜਾ ਪਰਚਾ ਦਿੱਤਾ। ਔਰ ਜਿਹੜੇ ਬੰਦੇ ਜਿਨ੍ਹਾਂ ਦੇ ਨਾਂ ਪਾਏ ਸੀਗੇ, ਉਹ ਆ ਕੇ ਬਹਿਸ ਕਰਦੇ ਸੀ ਵੀ ਸਾਡਾ ਨਾਂ ਕਿਉਂ ਪਾਇਆ।
ਤੋ ਇਹੋ ਜਿਹੜੇ ਪਰਚੇ ਜਿਹੜੇ ਹੈਗੇ ਆ ਪਾਏ ਜਾਂਦੇ ਆ, ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਨਿੰਦਣਯੋਗ ਆ। ਪਰ ਸਾਰੇ ਪੱਤਰਕਾਰ ਭਾਈਚਾਰਾ ਨੂੰ ਕਹੂੰਗਾ ਕਿ ਜਦੋਂ ਤੁਹਾਡੇ ਆਪਦੇ ਕੋਈ ਕੋਈ ਇੱਕ ਦੂਜੇ ਤੋਂ ਰੁੱਸ ਰੁੱਸਦਾ ਜਾਂ ਕਿਵੇਂ ਆ, ਉਹ ਚੀਜ਼ ਨੂੰ ਛੱਡ ਕੇ ਜਦੋਂ ਪੱਤਰਕਾਰ ਤੇ ਕੋਈ ਮੁਸੀਬਤ ਆਉਂਦੀ ਹੈ ਤੇ ਸਾਰਿਆਂ ਨੂੰ ਉਹਦੇ ਨਾਲ ਖੜਨਾ ਚਾਹੀਦਾ।
ਤਿੰਨ ਐਫ ਆਈ ਆਰ ਦਰਜ ਹੋਈਆਂ ਸੀਗੀਆਂ, ਇੱਕ ਬੱਤੀ ਨੰਬਰ ਮੁਕੱਦਮਾ ਹੈ, ਇੱਕ ਸੌ ਤਿੰਨ ਨੰਬਰ ਮੁਕੱਦਮਾ ਹੈ, ਇੱਕ ਸੌ ਛੱਬੀ ਨੰਬਰ ਮੁਕੱਦਮਾ ਹੈ, ਜਿਹਦੇ ਵਿੱਚ ਸੁਨੀਲ ਜਿੰਦਲ ਤੇ ਤਿੰਨ ਪਰਚੇ ਦਰਜ ਹੋਏ ਸੀ। ਦੋ ਕੋਟਕਪੂਰੇ ਹੋਇਆ ਸੀ, ਇੱਕ ਫਰੀਦਕੋਟ ਹੋਇਆ ਸੀ। ਐਸੇ ਲੋਕੇਸ਼ਨ ਤੇ, ਐਸੇ ਥਾਣੇ 'ਚ ਇੱਕ ਕਬਾੜੀਏ ਤੋਂ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਸੀ ਤੇ ਉਲਟਾ ਪਰਚਾ ਦਰਜ ਕਰਤਾ ਪੱਤਰਕਾਰ ਤੇ। ਉਸ ਤੋਂ ਪਹਿਲਾਂ ਵੀ ਇੱਕ ਜਿਹੜਾ ਅਨਨੋਨ, ਉਹਦਾ ਕੋਈ ਕੰਪਲੇਂਟਡ ਹੀ ਹੈ ਨਹੀਂ, ਉਦੋਂ ਉਸ ਅਗੇ ਮੁਖਬਰ ਨੇ ਇਤਲਾਹ ਦਿੱਤੀ ਆ ਵੀ ਸੁਨੀਲ ਜਿੰਦਲ ਇਦਾਂ ਕਰਦਾ, ਉੱਦਾਂ ਕਰਦਾ, ਉਦੋਂ ਵੀ ਐਫ ਆਈ ਆਰ ਪੱਤਰਕਾਰ ਤੇ ਕਰਤੀ। ਇੱਕ ਹੋਰ ਮੁਕੱਦਮਾ ਕੀਤਾ, ਤਿੰਨ ਮੁਕੱਦਮੇ ਕੀਤੇ ਜਿਹਦੇ ਚੋਂ ਇੱਕ ਚੋਂ ਬਰੀ ਹੋ ਗਏ। ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਆਹ ਤੁਹਾਡਾ ਜਿਹੜਾ ਰਵੱਈਆ ਹੈਗਾ ਪੱਤਰਕਾਰਾਂ ਪ੍ਰਤੀ, ਇਹ ਠੀਕ ਨਹੀਂ ਹੈ। ਆਪਦੇ ਪਰਚਿਆਂ ਨੂੰ ਖਾਰਜ ਕਰੋ, ਇਹਨਾਂ ਨੂੰ ਵਾਪਸ ਲਓ, ਨਹੀਂ ਅਸੀਂ ਇਹਦਾ ਵੀ ਰੂਪਰੇਖਾ ਕਰਕੇ ਤਿਆਰ, ਤੇ ਉਹ ਦਿਨ ਦੂਰ ਨਹੀਂ, ਆ ਬੱਤੀਆਂ ਵਾਲਾ ਚੌਂਕ ਦੂਰ ਨਹੀਂ, ਇਹਨੂੰ ਜਿਹੜਾ ਅਸੀਂ ਹੋਰ ਜਿਹੜਾ ਵੱਡਾ ਜਿਹੜਾ ਕਾਫਲਾ ਬਣਾਵਾਂਗੇ।
ਹੈਰਾਨਗੀ ਦੀ ਗੱਲ ਇਹ ਹੈ ਕਿ ਜਦੋਂ ਪਰਚਾ ਦਿੱਤਾ, ਇੱਕ ਪਰਚਾ ਮੇਰੇ ਤੇ ਚਾਰ ਸੌ ਵੀਹ ਦਾ ਵੀ ਮੈਂ ਵੀਹ ਪੱਚੀ ਬੰਦੇ ਨਾਲ ਠੱਗੀ ਮਾਰੀ ਹੈ, ਉਹ ਬੰਦੇ ਮੈਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਨਹੀਂ ਜਾਣਦਾ, ਉਹ 'ਚ ਮੈਂ ਬਰੀ ਹੋਇਆ। ਪੁਲਿਸ ਨੇ ਮੈਨੂੰ ਕਿਹਾ ਸਾਡਾ ਰਾਜੀਨਾਮਾ ਕਰ ਲੈ, ਪਰਚਾ ਦੇਣ ਤੋਂ ਬਾਅਦ ਦੂਜੇ ਦਿਨ ਬਾਅਦ ਹੀ ਮੈਂ ਨਹੀਂ ਵਕੀਲ ਆ ਜਿਹੜਾ ਕੋਟਕਪੂਰੇ ਦਾ, ਉਹਨੂੰ ਬੁਲਾਇਆ। ਸੰਜੀਵ ਕੁਮਾਰ ਐਸਐਚਓ ਨੇ ਕਿਹਾ ਸਾਡਾ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਹਰਫੂਲ ਐਸਆਈ ਨੇ ਮਿੰਨਤਾਂ ਕੀਤੀਆਂ, ਕਈ ਪੱਤਰਕਾਰਾਂ ਨੂੰ ਕਿਹਾ ਵੀ ਨਿਬੇੜ ਲਾ, ਮੈਂ ਕਿਹਾ ਨਹੀਂ ਨਿਬੇੜਨਾ। ਉਹ ਪ- ਉਹ ਪਰਚੇ ਵਿੱਚੋਂ ਮੈਂ ਬਰੀ ਹੋਇਆ। ਉਹ ਕਹਿੰਦੇ ਜੀ ਇਹਨੇ ਠੱਗੀ ਮਾਰੀ ਆ, ਜਿਹਦੀ ਨਾਲ ਠੱਗੀ ਵੱਜੀ ਉਹ ਐਫ ਆਈ ਆਰ 'ਚ ਬੰਦਾ ਹੀ ਹੈ ਨਹੀਂ। ਕਹਿੰਦੇ ਜੀ ਮੁਖਬਰ ਨੇ ਦੱਸਿਆ ਵੀ ਇਹਨੇ ਠੱਗੀ ਮਾਰੀ ਆ, ਉਹ ਬੰਦਾ ਹੀ ਹੈ ਨਾ ਮੁਖਬਰ ਦਾ ਨਾਂ, ਨਾ ਜਿਹਦਾ ਜਿਹਦਾ ਜਿਹਦੇ ਨਾਲ ਠੱਗੀ ਵੱਜੀ ਉਹਦਾ ਨਾਂ। ਤੇ ਜਦੋਂ ਉੱਥੇ ਜਦੋਂ ਜੱਜ ਨੇ ਮੈਨੂੰ ਬਰੀ ਕੀਤਾ ਤੇ ਜਿਹੜੇ ਕੰਪਲੇਨਰ ਸੀ, ਜਿਨ੍ਹਾਂ ਦੇ ਨਾਂ ਪਾਏ ਸੀ ਉਹੀ, ਉਹਨਾਂ ਨੂੰ ਜੱਜ ਪੁੱਛਦਾ ਤੁਹਾਡਾ ਰਾਜੀਨਾਮਾ ਹੋ ਗਿਆ? ਉਹ ਕਹਿੰਦਾ ਅਸੀਂ ਰਾਜੀਨਾਮਾ ਕਰਦਾ, ਅਸੀਂ ਤਾਂ ਬੰਦੇ ਨੂੰ ਨਹੀਂ ਜਾਣਦੇ ਕੌਣ ਹੈ।
ਜਦੋਂ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਰਾਜੀਨਾਮੇ ਵਾਸਤੇ ਕਿਹਾ, ਉਹਦੇ ਵਾਸਤੇ ਤੁਹਾਡੇ ਕੋਲ ਪ੍ਰੂਫ ਹੈ ਜੀ ਕੋਈ?
ਮੇਰੇ ਕੋਲੇ ਰਿਕਾਰਡਿੰਗ ਹੈ ਜਿਹੜੇ ਇਹਨਾਂ ਨੇ ਪਾਇਆ ਵੀ ਸ- ਸੰਜੀਵ ਕੁਮਾਰ ਜਦੋਂ ਦੂਜੇ ਜਿਹੜੇ ਆਈਓ ਸੀਗੇ ਵੀ ਇਹ ਇਹਦਾ ਅਸੀਂ ਇਹਨੂੰ ਮੁਖਬਰ ਦੀ ਇਤਲਾਹ ਤੇ ਉਹਨੂੰ ਸਾਦਕ ਰੋਡ ਤੋਂ ਇਹਨੂੰ ਗ੍ਰਿਫਤਾਰ ਕੀਤਾ। ਮੇਰੇ ਕੋਲ ਆਈਡੀ ਉਹਦੀ ਆਰਡੀਓ ਹੈ ਵੀ ਮੈਨੂੰ ਜਦੋਂ ਥਾਣੇ ਬੁਲਾ ਕੇ ਇਹਨੇ ਪਰਚਾ ਦਿੱਤਾ।
ਇਹ ਇਹ ਮੈਂ ਇੱਕ ਇੱਕ ਮਿੰਟ,
ਮੈਨੂੰ ਫੋਨ ਕੀਤਾ, ਕਹਿੰਦੇ ਕਿੱਥੇ ਆ? ਮੈਂ ਕਿਹਾ ਫਰੀਦਕੋਟ ਆ। ਕਹਿੰਦੇ ਤੇਰੇ ਨਾਲ ਗੱਲ ਕਰਨੀ ਹੈ ਥਾਣੇ ਜਾ।
ਇਹਦੇ ਤੇ ਮੈਂ ਸਾਫ਼ ਕਰ ਦਿਆਂ, ਜਦੋਂ ਪੁਲਿਸ ਸਿਆਸੀ ਦਬਾਅ ਹੇਠ ਕਿਸੇ ਪੱਤਰਕਾਰ ਤੇ ਜਾਂ ਕਿਸੇ ਆਗੂ ਤੇ ਤਸ਼ੱਦਦ ਕਰਦੀ ਜਾਂ ਪਰਚਾ ਕਰਦੀ ਆ, ਉਹਦਾ ਕੋਈ ਸਬੂਤ ਨਹੀਂ ਹੁੰਦਾ, ਕਿਉਂਕਿ ਸਾਰਾ ਕੁਝ ਇਹਨਾਂ ਨੇ ਕਹਾਣੀ ਬਣਾ ਕੇ ਬਿਨਾਂ ਸਬੂਤ ਤੋਂ ਆਧਾਰ ਤੇ ਹੀ ਕੰਮ ਚਲਾਉਣਾ ਹੁੰਦਾ। ਇਸ ਕਰਕੇ ਸਬੂਤ ਆ ਜਿਹੜੇ ਉਹ ਇਹਨਾਂ ਨੇ ਇਹਨਾਂ ਦੇ ਕੋਲੇ ਹੁੰਦੇ, ਉਹ ਆਪਾਂ ਨੂੰ ਥੋੜ੍ਹਾ ਦੇਣਗੇ ਜੀ।
ਕਹਾਣੀ ਕਹਾਣੀ ਬਣਾਉਂਦੇ ਹੀ ਆ।
ਇਹਨਾਂ ਨੇ ਤਾਂ ਆਪਾਂ ਨੂੰ ਟਾਰਗੇਟ ਕਰਨਾ ਹੁੰਦਾ।
ਇੱਕ ਬੰਦਾ ਹੁੰਦਾ ਪਿਆ ਸੀ, ਉਹਦੇ ਹੱਥ 'ਚ ਲਾਲ ਰੁਮਾਲ ਸੀ, ਉਹਦੇ ਹੱਥ 'ਚ ਲਾਲ ਲਿਫਾਫਾ ਸੀ, ਉਹ ਸਾਨੂੰ ਵੇਖ ਕੇ ਪਛਾਣ ਨੂੰ ਮੁੜ ਗਿਆ। ਅਸੀਂ ਪੁਲਿਸ ਨੂੰ ਜਾ ਕੇ ਜਾ ਕੇ ਜਦੋਂ ਰੋਕਿਆ, ਉਹ ਘਬਰਾ ਗਿਆ, ਉਹਦੇ ਕੋਲ ਆਹ ਮਿਲਿਆ ਜਾਂ ਆਹ ਮਿਲਿਆ। ਸਾਰੀ ਡਰਾਮੇਬਾਜ਼ੀ ਹੁੰਦੀ ਆ, ਆਪਾਂ ਨੂੰ ਹੀ ਪਤਾ ਇਸ ਚੀਜ਼ ਦਾ, ਕੋਈ ਕੋਈ ਆਪਣੇ ਤੋਂ ਲੁਕੀ ਤਾਂ ਗੱਲ ਰਹੀ ਨਹੀਂ ਇਹ।
ਰਾਜੂ ਜੇਠੀ ਤੇ ਪਰਚਾ ਹੋਇਆ ਤੇ ਮਨਿੰਦਰਜੀਤ ਸਿੱਧੂ ਤੇ ਪਰਚਾ ਹੋਇਆ।
ਅਸੀਂ ਇਹ ਦੋ ਪਰਚਿਆਂ ਦੀ ਗੱਲ ਨਹੀਂ ਕਰਦੇ, ਅਸੀਂ ਤੁਹਾਡੇ ਐਸ ਕੋਟਕਪੂਰੇ ਦੀ ਵੀ ਗੱਲ ਕਰਦੇ ਹਾਂ। ਤਿੰਨ ਐਫ ਆਈ ਆਰ ਹੋਈਆਂ ਤੇ ਸੁਨੀਲ ਜਿੰਦਲ ਤੇ। ਪਹਿਲੀ ਜਿਹੜੀ ਐਫ ਆਈ ਆਰ ਆ ਬੱਤੀ, ਉਹਦੇ ਅੰਦਰ ਕੋਈ ਕੰਪਲੀਟਡ ਹੀ ਹੈ ਨਹੀਂਗਾ। ਉਹ ਕਹਿੰਦੇ ਵੀ ਮੁਖਬਰ ਨੇ ਮੁਖਬਰੀ ਕੀਤੀ, ਉਹਦੇ ਆਧਾਰ ਤੇ ਪਰਚਾ ਕਰਤਾ। ਵੀ ਮੈਂ ਇੱਥੋਂ ਦੀ ਪੁਲਿਸ ਨੂੰ, ਪੰਜਾਬ ਦੀ ਪੁਲਿਸ ਨੂੰ ਬੇਨਤੀ ਕਰਦਾ ਵੀ ਸੱਤਾ ਦਾ ਨਸ਼ੇ 'ਚ ਆ ਕੇ ਤੁਸੀਂ ਇਹਨਾਂ ਐਮ ਐਲ ਏ ਮੰਤਰੀਆਂ ਦੇ ਕਹਿਣ ਤੇ ਪੱਤਰਕਾਰਾਂ ਦਾ ਘਾਣ ਨਾ ਕਰੋ, ਲੋਕਾਂ ਦਾ ਘਾਣ ਨਾ ਕਰੋ, ਮੁਕੱਦਮੇ ਆ ਜਿਹੜੇ ਝੂਠੇ ਦਰਜ ਨਾ ਕਰੋ, ਹਮੇਸ਼ਾ ਸੱਚ ਦੀ ਗੱਲ ਕਰੋ। ਜੇ ਆਉਣ ਵਾਲੇ ਦੋ ਸਾਲਾਂ 'ਚ ਮਾੜਾ ਮੋਟਾ ਮੂੰਹ ਮੱਥਾ ਰੱਖਣਾ ਤੇ ਲੋਕਾਂ ਦੀ ਗੱਲ ਕਰੋ, ਨਾ ਕਿ ਇਹ ਸਿਸਟਮ ਤੋਂ ਤੁਸੀਂ ਹੋਰ ਪਾਸੇ ਗੱਲ ਲੈ ਕੇ ਜਾਓ। ਇਸੇ ਤਰ੍ਹਾਂ ਹੀ ਮੈਂ ਇੱਕ ਬੇਨਤੀ ਕਰਦਾ ਵੀ ਆਪਣੇ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਤਿੰਨ ਘਟਨਾਵਾਂ ਹੋਈਆਂ ਇੱਕ ਮਹੀਨੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ। ਚੰਦ ਭਾਨ ਵਾਲੀ ਘਟਨਾ ਕੋਈ ਥੋੜੀ ਛੋਟੀ ਨਹੀਂ ਸੀ, ਮੇਰੇ ਵਾਲੀ ਘਟਨਾ ਕੋਈ ਛੋਟੀ ਨਹੀਂ ਸੀ। ਮੇਰੇ ਤੇ ਅੰਨਾ ਤਸ਼ੱਦਦ ਕਰਵਾਇਆ ਜੈਤੋ ਅਮੋਲਕ ਨੇ। ਜੈਤੋ ਜਿਹੜਾ ਅਮੋਲਕ ਹੈ ਉਹ ਬਲਕਾਰ ਸਿੱਧੂ ਦਾ ਬਹੁਤ ਨਿੱਜੀ ਹੈ।
ਤੁਹਾਨੂੰ ਲੱਗਦਾ ਵੀ ਇਸ ਮਾਮਲੇ ਦੇ ਵਿੱਚ ਵੀ ਅਮੋਲਕ ਦਾ ਹੱਥ?
ਦੇਖੋ ਮੇਰੀ ਗੱਲ ਸੁਣੋ ਜੀ, ਇਹ ਇਕੱਠੇ ਹੀ ਬਹਿ ਕੇ ਗੁੰਝਲੀਆਂ ਬੁੱਝਲੀਆਂ ਕਰਦੇ ਆ, ਇਹ ਗੋਗਲੀਆਂ ਮੋਗਲੀਆਂ ਦੋਨੇ ਜਣੇ ਬਹੁਤ ਨੇੜਤਾ ਇਹਨਾਂ ਦੀ, ਇੱਕ ਦੂਸਰੇ ਦੇ ਚੰਗੇ ਸਾਥੀ ਆ। ਇਹ ਅੰਦਰ ਖਾਤੇ ਬਹੁਤ ਵੱਡਾ ਫਰੈਂਡ ਸਰਕਲ ਹੈ ਅਮੋਲਕ ਸਿੰਘ ਨਾਲ। ਇਸ ਕਰਕੇ ਇਹ ਜਿੰਨੀ ਤਾਣਾ ਬਾਣਾ ਬੁਣਿਆ ਗਿਆ, ਇਹ ਸ਼੍ਰੀ ਅਮੋਲਕ ਜੈਤੋ ਐਮ ਐਲ ਏ ਉਹਦੇ ਵੱਲੋਂ ਬੁਣ ਕੇ ਇਹ ਗੱਲ ਗਈ ਆ ਉਧਰ ਨੂੰ, ਰਾਮਪੁਰੇ ਵਾਲੇ ਪਾਸੇ ਨੂੰ, ਤੇ ਲਿਆ ਕੇ ਮਨਿੰਦਰ ਨੂੰ ਜਿਹੜਾ ਇਹਦੇ 'ਚ ਐਡ ਕੀਤਾ ਹੈਗਾ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਆ, ਪੂਰਾ ਪੰਜਾਬ ਆ ਜਿਹੜਾ ਕੱਲ੍ਹ ਨੂੰ ਐਸ ਐਸ ਪੀ ਫਰੀਦਕੋਟ ਸਮਾਂ ਗਿਆਰਾਂ ਵਜੇ ਸਾਰਾ ਪੰਜਾਬ ਉੱਥੇ ਇਕੱਠਾ ਹੋ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਵੀ ਜਿਹੜਾ ਅਮੋਲਕ ਹੈ, ਅਮੋਲਕ ਨੇ ਅਮਨਿੰਦਰਜੀਤ ਸਿੱਧੂ ਦਾ ਪੂਰਾ ਐਡਰੈਸ ਪੁੱਛਿਆ ਵੀ ਇਹਦਾ ਆਧਾਰ ਕਾਰਡ ਨਾਂ ਕੀ ਹੈ, ਇਹਦੇ ਪਿਓ ਦਾ ਨਾਂ ਕੀ ਹੈ, ਇਹਦੇ ਦਾਦੇ ਦਾ ਨਾਂ ਕੀ ਹੈ, ਇਹਦਾ ਗਲੀ ਮੁਹੱਲਾ ਕੀ ਹੈ, ਸਾਰਾ ਕੁਝ ਅਮੋਲਕ ਨੇ ਪੁੱਛ ਕੇ ਉਧਰਲੇ ਪਾਸੇ ਰਿਪੋਰਟ ਕੀਤੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਸਾਰਾ ਪੰਜਾਬ ਉੱਠ ਕੇ ਐਸਐਸਪੀ ਫਰੀਦਕੋਟ ਬਠਿੰਡਾ ਜੀ ਸਮਾਂ ਗਿਆਰਾਂ ਵਜੇ, ਜਦੋਂ ਸਾਡੇ ਤੇ ਕੋਈ ਹੱਤਿਆਚਾਰ ਹੁੰਦਾ, ਧੱਕਾ ਹੁੰਦਾ, ਅਸੀਂ ਪੁਲਿਸ ਕੋਲੇ ਜਾਂਦੇ ਹਾਂ, ਇੱਥੋਂ ਦੇ ਐਮਐਲਏ ਕੋਲੇ ਜਾਂਦੇ ਹਾਂ, ਨਹੀਂ ਸੁਣਦੇ, ਇੱਕ ਪਾਸੜ ਕਰ ਦਿੰਦੇ ਆ। ਉਦੋਂ ਅਸੀਂ ਸਾਰੇ ਪਿੰਡਾਂ ਦੇ ਵਿੱਚ ਇਹ ਜ਼ੀਰੋ ਲੈਵਲ ਦੀ ਜਿਹੜੀ ਰਿਪੋਰਟ ਹੈ, ਬਹੁਤ ਸਾਰੇ ਲੋਕ ਆ ਜਿਹੜੇ ਉਹ ਇਹ ਕਹਿੰਦੇ ਵੀ ਕਿਸੇ ਪੱਤਰਕਾਰ ਦਾ ਨੰਬਰ ਹੈਗਾ, ਕਿਸੇ ਪੱਤਰਕਾਰ ਦਾ ਨੰਬਰ ਹੈਗਾ। ਇਹਦਾ ਮਤਲਬ ਕਿ ਇਹ ਹੈ ਵੀ ਪੱਤਰਕਾਰਾਂ ਤੇ ਲੋਕ ਭਰੋਸਾ ਕਰਦੇ ਆ। ਜੇ ਭਰੋਸਾ ਕਰਦੇ ਆ ਤੇ ਇਹ ਪੱਤਰਕਾਰ ਉਹ ਉਹ ਵਾਈਟ ਕਰਦੇ ਆ, ਉਹ ਬੈਟ ਜਦੋਂ ਚੱਲਦੀ ਆ, ਜਿਹੜੀ ਐਡ ਚੱਲਦੀ ਆ, ਫਿਰ ਤੁਹਾਡੀ ਸੁਣਵਾਈ ਹੁੰਦੀ ਆ, ਸੁਣਵਾਈ ਤੋਂ ਬਾਅਦ ਤੁਹਾਨੂੰ ਇਨਸਾਫ ਮਿਲਦਾ।
ਕੁਲਤਾਰ ਸਿੰਘ ਸੰਧਵਾਂ ਬਾਰੇ ਵੀ ਉਹਨੇ ਬਹੁਤ ਜ਼ਿਆਦਾ ਸ਼ਬਦ ਬੋਲੇ, ਪਰ ਇੱਕ ਗੱਲ ਸੁਣਨ ਦੇ ਵਿੱਚ ਆਈ, ਹਾਲੇ ਤੱਕ ਕੁਲਤਾਰ ਸੰਧਵਾਂ ਦਾ ਕੋਈ ਬਿਆਨ ਹੀ ਨਹੀਂ ਆਇਆ।
ਦੇਖੋ ਦੇਖੋ ਜੀ, ਇਹ ਜਿਹੜੀ ਗੱਲ ਹੈਗੀ ਆ ਕੁਲਤਾਰ ਸੰਧਵਾਂ ਵਾਲੀ, ਇਹ ਨੇ ਤਾਂ ਜਿਹੜਾ ਇੱਕ ਇੱਕੋ ਜਿਹੀ ਆ ਸਾਰੇ ਤਕਰੀਬਨ।
ਕੀ ਗੱਲ?
ਜੇ ਕੁਲਤਾਰ ਸੰਧਵਾਂ ਸਾਹਿਬ ਸਾਡੇ ਸਪੀਕਰ ਆ, ਉਹ ਕਹਿੰਦੇ ਵੀ ਤੂੰ ਹੁੰਨਾ ਕੌਣ ਹੈ, ਔਰਤਾਂ ਨੂੰ ਗਲਤ ਕਹਿਣ ਵਾਲਾ, ਇਹਨੂੰ ਉਸੇ ਚੌਵੀ ਘੰਟਿਆਂ ਦੇ ਵਿੱਚ ਜੇਲ੍ਹ 'ਚ ਸੁੱਟ ਦੇਣਾ ਚਾਹੀਦਾ ਸੀਗਾ।
ਇੱਥੋਂ ਸਾਬਤ ਹੁੰਦਾ ਵੀ ਇੱਕੋ ਥਾਲੀ ਦੇ ਚੱਟੇ ਵੱਟੇ।
ਇੱਕੋ ਥਾਲੀ ਦੇ ਚੱਟੇ ਬੱਟੇ ਆ ਜੀ। ਬਹੁਤ ਜਲਦੀ ਇਹਨਾਂ ਦਾ ਜਿਹੜਾ ਭਾਂਡਾ ਮੂਧਾ ਵੱਜਣ ਵਾਲਾ, ਲੋਕਾਂ ਨੇ ਇਹਨਾਂ ਦੇ ਉਹ ਛਿੱਤਰ ਫੇਰਨੇ ਆ, ਉਹ ਫੇਰਨੇ ਆ, ਰਹਿ ਰੱਬ ਦਾ ਨਾਂ। ਜਿਹੜੇ ਕੌਲੀ ਚੱਟ ਕੁਛ ਅੰਦਰ ਖਾਤੇ ਮੀਡੀਆ ਇਹਨਾਂ ਦੀ ਝੋਲੀ 'ਚ ਬੈਠੇ ਹੈਗੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਆਹ ਆ ਦੋ ਸਾਲ ਆ ਇਹਨਾਂ ਕੋਲੇ ਕੁਰਸੀ ਮੁੜ ਕੇ ਕਿਸੇ ਕੋਲੇ ਹੋਰ ਆ ਜਾਣੀ ਆ। ਆਪਾਂ ਸੱਚ ਦਾ ਸਾਥ ਦਈਏ, ਨਾ ਕਿ ਆਪਾਂ ਇਹਨਾਂ ਦਾ ਕੌਲੀ ਚੱਟ ਬਣੀਏ।
ਜੀ ਜੀ।
ਇਕੱਲੇ ਮਨਿੰਦਰਜੀਤ ਦੀ ਨਹੀਂ, ਇੱਥੇ ਹਰੇਕ ਜੋ ਬੰਦਾ ਸੱਚ ਬੋਲਦਾ ਜਾਂ ਲੋਕਾਂ ਲਈ ਬੋਲਦਾ, ਉਹਦੀ ਲੁਕੀ ਸੱਚਾਈ ਨੂੰ ਦਬਾਉਣ ਲਈ ਸਰਕਾਰ ਕੋਸ਼ਿਸ਼ਾਂ ਕਰਦੀ ਆ, ਪਰ ਆ ਕਦੇ ਨਾ ਦਬੀ ਆ ਨਾ ਦਬੇ। ਲੋਕ ਅੱਜ ਤੁਸੀਂ ਆਪ ਹੀ ਦੇਖ ਲਓ, ਅੱਜ ਮਨਿੰਦਰਜੀਤ ਲੋਕਾਂ ਲਈ ਬੋਲਦਾ ਸੀ, ਅੱਜ ਲੋਕ ਮਨਿੰਦਰਜੀਤ ਲਈ ਖੜ੍ਹੇ ਆ। ਗੋਰਾ ਮੱਤੇ ਵਾਲੇ ਤੇ ਤਸ਼ੱਦਦ ਹੋਇਆ ਮਜ਼ਦੂਰ ਆਗੂ ਤੇ, ਲੋਕ ਇਹਦੇ ਨਾਲ ਖੜ੍ਹੇ ਆ। ਲੋਕ ਸੱਚ ਨਾਲ ਖੜ੍ਹਦੇ ਆ, ਖੜ੍ਹੇ ਸੀ, ਖੜ੍ਹਦੇ ਆਉਣਗੇ ਤੇ ਖੜ੍ਹੇ ਵੀ ਆ। ਤੇ ਮਨਿੰਦਰਜੀਤ ਤਾਂ ਬਹੁਤ ਇੱਕ ਸੱਚਾ ਸੁੱਚਾ ਪੱਤਰਕਾਰ ਆ, ਨਿਰਪੱਖ ਪੱਤਰਕਾਰ ਆ, ਹਮੇਸ਼ਾ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਸਾਹਮਣੇ ਪੇਸ਼ ਕਰਦਾ। ਸਰਕਾਰ ਤੋਂ ਆਹ ਜਰ ਨਹੀਂ ਹੁੰਦਾ, ਸਰਕਾਰ ਦੇ ਕਿਹੜੇ ਗੁੰਡਾ ਅਨਸਰ ਆ ਉਹ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਆ ਨਾ ਅੱਜ ਦਬੇ ਨਾ ਕੱਲ੍ਹ ਦਬੇ। ਅਸੀਂ ਆਪਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਕਰਦਾ, ਅਸੀਂ ਆ ਵਿਸ਼ਵਾਸ ਦਿਵਾਉਂਦੇ ਹਾਂ, ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਲਿਖੂਗਾ, ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।